ਪੰਜਾਬ ਦੀ ਖੁਸ਼ਬੂ ਤੀਆਂ ਦਾ ਤਿਉਹਾਰ School for Differently Abled Children Pawan Seva Samiti school ਵਿੱਚ ਮਨਾਇਆ ਗਿਆ ਤੇ ਇਹ ਤਿਉਹਾਰ ਅਸੀਂ ਹਰ ਸਾਲ ਹੀ ਇਹਨਾਂ ਬੱਚਿਆਂ ਨਾਲ ਮਨਾਉਂਦੇ ਹਾਂ, ਤਾਂ ਕਿ ਜਿਹੜਾ ਪੁਰਾਣਾ ਸੱਭਿਆਚਾਰ ਸੱਭਿਆਚਾਰ ਹੈ, ਉਹ ਅਲੋਪ ਹੁੰਦਾ ਜਾ ਰਿਹਾ ਹੈ। ਪਰ ਅਸੀਂ ਆਮ ਦੇਖਦੇ ਹੀ ਹਾਂ, ਸਾਰੇ ਲੋਕ ਆਮ ਲੋਕਾਂ ਬੱਚਿਆਂ ਨਾਲ ਆਮ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੀਆਂ ਲੱਗਦੀਆਂ ਨੇ, ਪਰ ਜੋ ਅੱਜ ਤੀਆਂ ਸੀ, ਇਹ ਬਹੁਤ ਹੀ ਸਪੈਸ਼ਲ ਬੱਚਿਆਂ ਨਾਲ ਮਨਾਈਆਂ ਗਈਆਂ ਨੇਗੀਆਂ, ਜੋ ਬੱਚੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਜਿਹੜਾ ਮਿਊਜ਼ਿਕ ਇਹਨਾਂ ਨੂੰ ਬਿਲਕੁਲ ਸੁਣਾਈ ਨਹੀਂ ਦਿੰਦਾ ਸੀ, ਪਰ ਫਿਰ ਵੀ ਸਾਡੇ ਟੀਚਰ ਸਾਹਿਬਾਨਾਂ ਦੀ ਸਹਿਯੋਗ ਦੇ ਨਾਲ ਬੱਚਿਆਂ ਨੂੰ ਸਾਈਨ ਦੇ ਨਾਲ ਬੱਚਿਆਂ ਨੇ ਬਹੁਤ ਹੀ ਵਧੀਆ ਇਹ ਤਿਉਹਾਰ ਨੂੰ ਮਨਾਇਆ, ਗਿੱਧਾ ਪਾਇਆ, ਭੰਗੜਾ ਪਾਇਆ, ਬਹੁਤ ਹੀ ਇੰਜੋਏ ਕੀਤਾ। ਇਹਨਾਂ ਬੱਚਿਆਂ ਦੀ ਆਵਾਜ਼ ਕੀ ਹੈ, "विकलांग होने का गम नहीं, हम किसी से कम नहीं।" ਇਹ ਬੱਚੇ ਕਿਸੇ ਤੋਂ ਘੱਟ ਨਹੀਂ। ਬਾਕੀ ਅਸੀਂ ਸਾਰੇ ਟੀਚਰ ਸਾਹਿਬਾਨਾਂ ਨੇ, ਮੇਰੀ ਸਾਰੀ ਟੀਮ ਇੰਨੀ ਹੀ ਮਿਹਨਤੀ ਹੈ ਕਿ ਇਹਨਾਂ ਨੂੰ ਇੰਨੇ ਕਾਬਲ ਕਰ ਦਿੱਤਾ ਕਿ ਚਾਹੇ ਉਹ ਪੜ੍ਹਾਈ ਦਾ ਖੇਤਰ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੈ, ਚਾਹੇ ਕੋਈ ਕਲਚਰ ਐਕਟੀਵਿਟੀਜ਼ ਦਾ ਖੇਤਰ ਹੈ, ਸਭ ਦੇ ਵਿੱਚ ਇਹ ਬੱਚੇ ਭਾਗ ਲੈਂਦੇ ਨੇ ਔਰ ਮੱਲਾਂ ਮਾਰ ਕੇ ਆਉਂਦੇ।
ਬੜਾ ਹੀ ਫਖਰ ਮਹਿਸੂਸ ਹੁੰਦਾ ਹੈ ਕਿ ਇੰਨਾ ਵਧੀਆ ਜਿਹੜਾ ਹੈਗਾ ਤੀਆਂ ਤੀਜ ਦਾ ਤਿਉਹਾਰ ਜਿਹੜਾ ਹੈਗਾ ਧੀਆਂ ਦਾ ਤਿਉਹਾਰ ਹੈ, ਲੇਕਿਨ ਇੱਥੇ ਆ ਕੇ ਜਿਹੜੇ ਡਿਫਰੈਂਟਲੀ ਏਬਲਡ ਬੱਚੇ ਨੇ, ਚਿਲਡਰਨ ਵਿਦ ਸਪੈਸ਼ਲ ਨੀਡ, ਇਹਨਾਂ ਬੱਚਿਆਂ ਦੇ ਅੰਦਰਲੇ ਮਨ ਦੇ ਹਾਲ ਭਾਵਾਂ ਨੂੰ ਜਿਹੜਾ ਹੈਗਾ ਆਪਾਂ ਇਸ਼ਾਰਿਆਂ ਦੇ ਰੂਪ ਦੇ ਵਿੱਚ ਕਿਵੇਂ ਉਹ ਆਪਣੇ ਮਾਸਟਰ ਟ੍ਰੇਨਰਸ ਦੇ ਕੀਤੇ ਇਸ਼ਾਰਿਆਂ ਦੁਆਰਾ ਜਿਹੜਾ ਹੈਗਾ ਦਿਲਾਂ ਦੇ ਭਾਵਾਂ ਨੂੰ ਹੱਸ ਕੇ, ਨੱਚ ਕੇ, ਟੱਪ ਕੇ ਜਿਹੜਾ ਹੈਗਾ ਉਹ ਪ੍ਰਗਟ ਕਰਦੇ ਨੇ। ਬੜਾ ਹੀ ਸੁੰਦਰ ਮੋਹ- ਮਨਮੋਹਕ ਨਜ਼ਾਰਾ ਸੀਗਾ। ਬੜਾ ਹੀ ਅ, ਅੱਛਾ ਲੱਗਿਆ ਇੱਥੇ ਆ ਕੇ, ਇਹਨਾਂ ਬੱਚਿਆਂ ਦੇ ਵਿੱਚ ਰਹਿ ਕੇ। ਇਹ ਬੱਚੇ ਬਹੁਤ ਹੀ ਨਿਗਲੈਕਟਡ ਫੀਲ ਕੀਤੇ ਜਾਂਦੇ ਨੇ, ਲੇਕਿਨ ਮੈਂ ਅਕਸਰ ਹੀ ਮੈਂ ਕਈ ਸਾਲਾਂ ਤੋਂ ਇੱਥੇ ਆ ਰਹੀ ਹਾਂ ਤੇ ਮੈਨੂੰ ਲੱਗਦਾ ਵੀ ਜਿਹੜੇ ਮੈਡਮ ਦੀਪਤੀ ਸ਼ਰਮਾ ਜੀ ਨੇ ਜਾਂ ਇਹਨਾਂ ਦੀ ਸਮੁੱਚੀ ਮੈਨੇਜਮੈਂਟ ਕਮੇਟੀ ਹੈ, ਬਹੁਤ ਹੀ ਵਧੀਆ ਜਿਹੜੇ ਹੈਗੇ ਨੇ ਉਪਰਾਲੇ ਕਰ ਰਹੇ ਨੇ ਤੇ ਉਹ ਇਹਨਾਂ ਬੱਚਿਆਂ ਦੀ ਜਿਹੜੀ ਹੈਗੀ ਸ਼ਖਸੀਅਤ ਨੂੰ ਉਭਾਰਨ ਦੇ ਲਈ ਹਰ ਸਾਲ ਇਹ ਤੀਆਂ ਦਾ ਤਿਉਹਾਰ ਜਿਹੜਾ ਹੈਗਾ, ਜਿਸ ਦੀ ਕਿ ਬੜੀ ਚਾਵਾਂ ਦੇ ਨਾਲ ਉਡੀਕ ਹੁੰਦੀ ਹੈ, ਬੱਚੇ ਵੀ ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈਗਾ ਭਾਗ ਲੈਂਦੇ ਨੇ ਤੇ ਉਹ ਆਪਣੇ ਹਾਵ ਭਾਵਾਂ ਨੂੰ ਜਿਹੜਾ ਹੈਗਾ ਨੱਚ ਟੱਪ ਕੇ, ਹੱਸ ਗਾ ਕੇ ਜਿਹੜਾ ਹੈਗਾ ਉਹ ਲੋਕਾਂ ਦੇ ਅੱਗੇ ਅ, ਪ੍ਰਦਰਸ਼ਿਤ ਕਰਦੇ ਹਨ।
ਹਾਂ, ਦੇਖੋ, ਇੰਜੋਏ ਤਾਂ ਆਪਾਂ ਜਦੋਂ ਨਾਂ ਹੀ ਤੀਆਂ ਦਾ ਹੋ ਗਿਆ ਤੇ ਆਪਾਂ ਕਰਨਾ ਹੀ ਆ, ਪਰ ਇਹ ਜਿਹੜੀਆਂ ਰੱਬੀ ਰੂਹਾਂ ਨੇ, ਜਿਨ੍ਹਾਂ ਨੂੰ ਸੁਣਦਾ ਨਹੀਂ, ਕੁਝ ਬੱਚੇ ਬੋਲ ਨਹੀਂ ਸਕਦੇ, ਕਈਆਂ ਨੂੰ ਸੁਣਦਾ ਨਹੀਂ, ਇਹਨਾਂ ਦੇ ਵਿੱਚ ਆ ਕੇ ਆਪਣਾ ਇੰਜੋਏ ਕਰਨਾ ਜਾਂ ਇਹਨਾਂ ਦਾ ਸਾਥ ਦੇਣਾ, ਇਹਨਾਂ ਦੀਆਂ ਭਾਵਨਾਵਾਂ, ਇਹਨਾਂ ਦੀਆਂ ਫੀਲਿੰਗ ਨੂੰ ਸਮਝਣਾ ਔਰ ਇੱਕ ਬਹੁਤ ਡੂੰਘੀ ਸੋਚ ਤੇ ਸਾਨੂੰ ਮੈਸੇਜ ਦੇ ਕੇ ਜਾਂਦਾ ਕਿ ਜਿਹੜੇ ਬੱਚੇ ਮਤਲਬ ਕਿ ਇਹ ਚੀਜ਼ਾਂ ਨਹੀਂ ਕਰ ਸਕਦੇ, ਉਹ ਇੱਥੇ ਇੰਜੋਏ ਕਰ ਸਕਦੇ ਆ। ਸਾਡੇ ਕੋਲੇ ਸਾਰਾ ਕੁਝ ਹੁੰਦਾ ਹੈ, ਹੁੰਦਿਆਂ ਹੋਇਆਂ ਵੀ ਸਾਨੂੰ ਮੋਬਾਈਲ ਮਿਲ ਗਏ, ਗੱਡੀਆਂ ਮਿਲ ਗਈਆਂ, ਕਾਰਾਂ ਮਿਲ ਗਈਆਂ, ਸਾਰਾ ਕੁਝ, ਪੈਸਾ ਮਿਲ ਗਿਆ, ਸਾਰਾ ਕੁਝ ਮਿਲ ਗਿਆ, ਸਾਨੂੰ ਪੂਰਾ ਸਰੀਰ ਪਰਮਾਤਮਾ ਨੇ ਦੇਤਾ। ਅਸੀਂ ਕਰੋੜਾਂ ਰੂਪੀ ਜਿਹੜਾ ਸਰੀਰ ਆ, ਕਰੋੜਾਂ ਦਾ ਬਣਿਆ ਹੋਇਆ, ਉਹਦਾ ਧੰਨਵਾਦ ਨਹੀਂ ਕਰਦੇ ਹੈ। ਇੱਥੇ ਆ ਕੇ ਤਾਂ ਐਂ ਲੱਗਦਾ ਵੀ ਬਸ ਇੱਕ ਬੰਦ ਕਿਤਾਬ ਸੀ, ਜੇ ਆਪਾਂ ਸੱਚੋ ਦਿਲੋਂ ਕਰੀਏ ਕਿ ਬੰਦ ਕਿਤਾਬ ਨੂੰ ਖੋਲ੍ਹਣਾ ਪੈਣਾ ਜਿਊਣ ਦੇ ਵਾਸਤੇ, ਔਰ ਸਾਡੇ ਵਾਸਤੇ ਬਹੁਤ ਵੱਡੇ ਮੈਸੇਜ ਸੀ ਕਿ ਬੱਚੇ ਹੱਸਦੇ ਖੇਡਦੇ ਨੇ, ਜਿਨ੍ਹਾਂ ਨੂੰ ਸੁਣਦਾ ਵੀ ਨਹੀਂ, ਜਿਨ੍ਹਾਂ ਨੂੰ ਬੋਲਿਆ ਵੀ ਨਹੀਂ ਜਾਂਦਾ, ਉਹ ਹਰ ਚੀਜ਼ ਸਮਝ ਰਹੇ ਆ ਤੇ ਸਾਡੇ ਵਾਸਤੇ ਹੋਰ ਮੈਸੇਜ ਕੀ ਹੋਊਗਾ ਇਹ?
ਤੀਆਂ ਤਾਂ ਇਹਨਾਂ ਦਾ ਸਪੈਸ਼ਲ ਨਹੀਂ, ਸਾਡਾ ਸਪੈਸ਼ਲ ਆ, ਜਿਹੜਾ ਸਾਨੂੰ ਬੱਚਿਆਂ ਨੇ ਬਹੁਤ ਕੁਛ ਦਿੱਤਾ। ਸਪੈਸ਼ਲ ਬੱਚਿਆਂ ਵਾਸਤੇ ਕਵਾਂਗੇ ਕਿ ਜਿਉਂਦੇ ਰਹਿਣ, ਵਸਦੇ ਰਹਿਣ, ਆਈਂ ਹੱਸਦੇ ਖੇਡਦੇ ਰਹਿਣ। ਪਰਮਾਤਮਾ ਇਹਨਾਂ ਨੂੰ ਇੰਨੀਆਂ ਤਰੱਕੀਆਂ ਦੇਵੇ ਕਿ ਜਿੱਥੇ ਇਹ ਪਹੁੰਚਣਾ ਚਾਹੁੰਦੇ ਆ ਆਪਦੀ ਭਾਸ਼ਾ ਦੇ ਵਿੱਚ, ਉੱਥੇ ਤੱਕ ਪਹੁੰਚਾਵੇ। ਸਾਡੇ ਵਰਗਿਆਂ ਦਾ ਮੈਸੇਜ ਬਣੇ ਕਿ ਅਸੀਂ ਕੁਛ ਕਰ ਸਕਦੇ ਹਾਂ, ਜਿਨ੍ਹਾਂ ਦੇ ਹੱਥ ਪੈਰ ਜਾਂ ਅਸੀਂ ਸੁਣ ਸਕਦੇ ਹਾਂ, ਦੇਖ ਸਕਦੇ ਹਾਂ ਅਤੇ।